ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਵਿਲੱਖਣ ਖਾਸ ਜਗ੍ਹਾ ਔਰ ਪੁਰਾਤਨ ਜਗ੍ਹਾ, ਜੋ 100 ਨਹੀਂ ਹਜ਼ਾਰੋਂ ਸਾਲ ਪੁਰਾਣੀ ਜਗ੍ਹਾ ਵਾ, ਜਿੱਥੇ ਤੁਹਾਨੂੰ ਅਸੀਂ ਲੈ ਕੇ ਆਏ ਆਂ। ਤੇ ਸਾਡੇ ਨਾਲ ਮੌਜੂਦ ਨੇ ਸਰਦਾਰ ਸੁਖਪਾਲ ਸਿੰਘ ਜੀ, ਸਾਡੇ ਸਾਥੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਉਹ ਕਿਸ ਜਗ੍ਹਾ ਤੇ ਪਹੁੰਚੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ
ਅੱਛਾ, ਸਰਦਾਰ ਸੁਖਪਾਲ ਸਿੰਘ ਜੀ, ਕਿੱਥੇ ਖੜੇ ਹੋ ਤੁਸੀਂ?
ਅਸੀਂ ਇਸ ਵੇਲੇ ਹੁਸ਼ਿਆਰ ਨਗਰ ਖੜੇ ਹਾਂ, ਜਿਹੜਾ ਕਿ ਕਿਸੇ ਵੇਲੇ ਪੁਰਾਤਨ ਸਮੇਂ ਦੇ ਵਿੱਚ ਹੁਸ਼ਿਆਰ ਖਾਂ ਗਾਜੀ, ਉਹਦੇ ਨਾਂ ਦੇ ਉੱਤੇ ਜਿਹੜਾ ਪਿੰਡ ਇਹ ਵਸਿਆ ਸੀ। ਸੋ ਇਹ ਜਿਹੜੀ ਆ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਬਹੁਤ ਪ੍ਰਾਚੀਨ ਜਗ੍ਹਾ ਹੈ। ਜਿਸ ਜਗ੍ਹਾ ਤੇ ਖੜੇ ਆ, ਸ਼ਾਇਦ ਇਹ ਬਿਲਡਿੰਗ ਇੱਕ ਮਸਜਿਦ ਦੀ ਹੋਵੇ। ਔਰ ਜੇ ਆਪਾਂ ਭਵਨ ਕਲਾ ਨਿਰਮਾਣ ਦਾ ਵੇਖਦੇ ਹਾਂ ਤੇ ਜੋ ਮੁਗਲਾਂ ਦੇ ਟਾਈਮ ਦੇ ਭਵਨ ਕਲਾ ਨਿਰਮਾਣ ਸੀ, ਉਹਦਾ ਇਹਦੇ ਤੋਂ ਪ੍ਰਭਾਵ ਦੀਂਹਦਾ ਹੈ। ਜਿਸ ਤਰ੍ਹਾਂ ਇਹਦੇ ਅੰਦਰ ਗੁੰਬਦ ਬਣੇ ਆ ਤੇ ਜਿਸ ਤਰ੍ਹਾਂ ਤੁਸੀਂ ਮਾੜਾ ਜਿਹਾ ਦਿਖਾ ਵੀ ਸਕਦੇ ਜੇ ਅੰਦਰੋਂ ਕਿ ਜਿਸ ਤਰ੍ਹਾਂ ਗੁੰਬਦ ਬਣੇ ਆ, ਇਸੇ ਤਰ੍ਹਾਂ ਇਹ ਮੁਗਲ ਭਵਨ ਕਲਾ ਦਾ ਇੱਕ ਨਮੂਨਾ ਆ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਸਰਾਂ ਅਮਾਨਤ ਖਾਂ ਦਿਖਾਈ ਸੀ, ਸਰਾਂ ਅਮਾਨਤ ਖਾਂ ਦੇ ਵਿੱਚ ਵੀ ਜਿਹੜੇ ਲਾਗੇ ਲਾਗੇ ਘਰ ਬਣੇ ਆ, ਉਹ ਵੀ ਇਸੇ ਤਰ੍ਹਾਂ ਗੁੰਬਦਨੁਮਾ ਬਣੇ ਆ। ਸੋ ਇਹ ਤੋਂ ਪਤਾ ਲੱਗਦਾ ਕਿ ਇਹ ਜਿਹੜਾ ਬਹੁਤ ਪੁਰਾਤਨ ਜਗ੍ਹਾ ਆ। ਔਰ ਜਸਵੀਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 12ਵੀਂ ਸ਼ਤਾਬਦੀ ਦੇ ਵਿੱਚ ਜਦੋਂ ਮੁਸਲਮਾਨ ਫਕੀਰਾਂ ਨੇ ਆਪਣੇ ਧਰਮ ਨੂੰ ਫੈਲਾਉਣ ਲਈ ਬਹੁਤ ਜ਼ਿਆਦਾ ਜ਼ੋਰ ਲਾਇਆ, ਹੋ ਸਕਦਾ ਕਿ ਉਸ ਟਾਈਮ ਤੇ ਇਹ ਪਿੰਡ ਵਸਿਆ ਹੋਏ 12ਵੀਂ ਸਦੀ ਦੇ ਲਗਭਗ, ਕਿਉਂਕਿ ਤੁਹਾਨੂੰ ਪਤਾ ਕਿ ਆਪਣੀ 12ਵੀਂ ਸਦੀ ਦੇ ਵਿੱਚ ਹੀ ਚੀਚੇ ਦਾ ਇੱਕ ਭਰਾ ਜਿਹੜਾ ਮੁਸਲਮਾਨ ਬਣ ਗਿਆ ਸੀ ਔਰ ਉਹਨਾਂ ਦੇ ਪ੍ਰਭਾਵ ਤੋਂ ਪ੍ਰਭਾਵਿਤ ਹੋ ਕੇ ਸ਼ੇਖ ਫਰੀਦ ਜੀ ਬਹੁਤ ਬਹੁਤ ਤਗੜੇ 12ਵੀਂ ਸਦੀ ਦੇ ਵਿੱਚ ਜਿਹੜੇ ਮੁਸਲਮਾਨ ਫਕੀਰ ਹੋਏ ਨੇ, ਜਿਨ੍ਹਾਂ ਦੇ ਕਰਕੇ ਕਿ ਮੁਸਲਮਾਨ ਜਿਹੜਾ ਧਰਮ ਆ ਉਹ ਵਧਿਆ ਸੀ। ਤੇ ਮੈਨੂੰ ਲੱਗਦਾ ਕਿ ਸ਼ਾਇਦ ਉਸ ਸਮੇਂ ਦਾ ਹੀ ਇਹ ਪਿੰਡ ਵਸਿਆ ਹੋਵੇ ਜੀ।
ਅੱਛਾ ਸੁਖਪਾਲ ਸਿੰਘ ਜੀ, ਸੁਣੀਦਾ ਵਾ ਇੱਥੇ, ਜਿਸ ਤਰ੍ਹਾਂ ਤੁਸੀਂ ਪਿੰਡ ਦੀ ਗੱਲ ਕੀਤੀ ਆ ਵੀ ਜਿੰਨੀ ਵੀ ਅਸੀਂ ਆਹ ਜ਼ਮੀਨ ਸਾਰੀ ਦੇਖ ਪਾ ਰਹੇ ਆਂ, ਤੇ ਇਹ ਸਾਰੇ ਕੋਈ ਇੱਕ ਵੱਡਾ ਥੇਹ ਸੀਗਾ, ਜਿਹਨੂੰ ਅਸੀਂ ਪੁਰਾਤਨ ਥੇਹ ਕਹਿੰਦੇ ਆ। ਵੀ ਕਹਿਣ ਮੁਤਾਬਕ ਕਹਿੰਦੇ ਆ ਵੀ ਕੋਈ ਸ਼ਹਿਰ ਹੀ ਕੋਈ ਤਬਾਹ ਹੋਇਆ ਹੈ, ਜਾਣਕਾਰੀ ਆਪਾਂ ਨੂੰ
ਅਸਲ 'ਚ ਜਿਹੜੇ ਪੁਰਾਣੇ ਪਿੰਡ ਵੱਸਦੇ ਸਨ, ਸ਼ਹਿਰ ਵੱਸਦੇ ਸਨ, ਕਿਸੇ ਦਰਿਆ ਦੇ ਕੰਢੇ ਵੱਸਦੇ ਸਨ।
ਹਾਂਜੀ।
ਜਿਸ ਤਰ੍ਹਾਂ ਕਿ ਨਾਲ ਹੀ ਇੱਥੇ ਸਤਲਾਣੀ ਸਾਹਿਬ ਗੁਰਦੁਆਰਾ, ਲੋਕਾਂ ਦੇ ਕਹਿਣ ਅਨੁਸਾਰ ਮਾਤਾ ਸੀਤਾ ਜੀ ਇਸ ਜਗ੍ਹਾ ਤੇ ਭਗਤੀ ਕਰਦੇ ਰਹੇ ਆ। ਭਗਵਾਨ ਰਾਮਚੰਦਰ ਜੀ ਦੇ ਘਰੋਂ ਜਦੋਂ ਮਾਤਾ ਸੀਤਾ ਜੀ ਨੂੰ ਕੱਢ ਦਿੱਤਾ ਗਿਆ ਤੇ ਇਸ ਜਗ੍ਹਾ ਤੇ ਆਣ ਕੇ ਰਹੇ। ਇਸ ਤੋਂ ਬਾਅਦ ਉਹ ਰਾਮ ਤੀਰਥ ਗਏ, ਜਿੱਥੇ ਲਵ ਤੇ ਕੁਸ਼ ਪੈਦਾ ਹੋਏ। ਔਰ ਇਸ ਜਗ੍ਹਾ ਦੇ ਉਚਾਈ 'ਚ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ, ਉਸ ਟਾਈਮ ਤੇ ਸਿਰਫ ਪਿੰਡ ਜਿਹੜੇ ਆ ਥੇਹਾਂ ਤੇ ਜਾਂ ਉੱਚੀਆਂ ਜਗ੍ਹਾ ਤੇ ਵੱਸਦੇ ਸਨ। ਸੋ ਇਸ ਕਰਕੇ ਜਿਸ ਤਰ੍ਹਾਂ ਆਪਾਂ ਜੇ ਮਸਜਿਦ ਦੀ ਹਾਈਟ ਦੇਖ ਲਈਏ, ਉਚਾਈ ਆ, ਉਸੇ ਤਰ੍ਹਾਂ ਪਾਉਂਡ ਤੇ ਚਲੋ ਨੀਵਾਂ ਹੀ ਆ। ਉਸ ਜਗ੍ਹਾ ਦੇ ਬਾਬੇ ਇੱਕ ਫਕੀਰ ਮੁਸਲਮਾਨ ਦੀ ਜਗ੍ਹਾ, ਉਹ ਵੀ ਉੱਚੀ ਆ। ਤੇ ਤੁਸੀਂ ਦਿਖਾ ਸਕਦੇ ਦਰਸ਼ਕਾਂ ਨੂੰ ਕਿ ਸਾਹਮਣੇ ਇੱਕ ਕੋਹਲੂ ਆ। ਇਹ ਦੱਸਦੇ ਆ ਇੱਥੋਂ ਦੇ ਲੋਕ ਕਿ ਜਿਹੜਾ ਕੋਹਲੂ ਆ, ਇੱਥੋਂ ਜਿਹੜਾ ਤੇਲ ਜਿਹੜਾ ਲਾਹੌਰ ਤੱਕ ਪਾਈਪ ਲਾਈਨ ਚੱਲਦੀ ਸੀ। ਸੋ ਇਸ ਤੋਂ ਪਤਾ ਲੱਗਦਾ ਕਿ ਇਹ ਇਕੱਲਾ ਇੱਕ ਮਤਲਬ ਪਿੰਡ ਨਹੀਂ ਸੀ, ਇਹ ਕਸਬਾ ਸੀ, ਵਪਾਰ ਦਾ ਬਹੁਤ ਵੱਡਾ ਕੇਂਦਰ ਸੀ, ਜਿੱਥੋਂ ਕਿ ਵਪਾਰ ਦਾ ਵੀ ਕੰਮ ਚੱਲਦਾ ਸੀ ਔਰ ਨਾਲ ਹੀ ਜਿਹੜਾ ਮੁਸਲਮਾਨ ਧਰਮ ਦੇ ਅਧੀਨ ਜਿਹੜਾ ਜਾਂ ਉਹਨਾਂ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਸੀ। ਔਰ ਇਹ ਬਹੁਤ ਹੀ ਪੁਰਾਤਨ ਜਗ੍ਹਾ ਆ। ਜੇਕਰ ਆਪਾਂ ਅੰਦਰ ਨਜ਼ਰ ਮਾਰੀਏ ਤਾਂ ਤੁਸੀਂ ਦੇਖ ਸਕਦੇ ਜਿਸ ਤਰ੍ਹਾਂ ਗੁੰਬਦ, ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜੋ ਵੀ ਮੁਗਲ ਕਾਲ ਦੇ ਸਮੇਂ ਬਣੇ ਹੋਣ, ਜਾਂ ਜਿਸ ਤਰ੍ਹਾਂ ਸਰਾਂ ਅਮਾਨਤ ਖਾਂ, ਤੁਸੀਂ ਜੇ ਕਿਤੇ ਗਏ ਹੋ, ਮੈਂ ਵੀ ਆਪਣੇ ਯੂਟਿਊਬ ਚੈਨਲ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਇਸੇ ਤਰ੍ਹਾਂ ਇੱਕ ਇਹ ਤੋਂ ਇਹ ਪਤਾ ਲੱਗਦਾ ਮਸਜਿਦ ਦਾ, ਕਿਉਂਕਿ ਮਸਜਿਦ ਦਾ ਮੂੰਹ ਹਮੇਸ਼ਾ ਚੜ੍ਹਦੇ ਵੱਲ ਹੁੰਦਾ, ਤੇ ਇਹ ਵੀ ਆਪਾਂ ਵੇਖੀਏ ਤਾਂ ਸੂਰਜ ਦੇ ਚੜ੍ਹਦੇ ਵੱਲ ਆ, ਕਿਉਂਕਿ ਜਦੋਂ ਮੁਸਲਮਾਨ ਰੱਬ ਦਾ ਨਾਂ ਲੈਣ ਲਈ ਉੱਥੇ ਐਂਟਰ ਹੁੰਦੇ ਆ ਤੇ ਉਹਨਾਂ ਦਾ ਮੁੱਖ ਜਿਹੜਾ ਪੱਛਮ ਵੱਲ ਹੁੰਦਾ, ਜੇ ਕਿ ਮੰਨਿਆ ਜਾਂਦਾ ਕਿ ਮੱਕਾ ਮਦੀਨੇ ਵੱਲ ਨੂੰ ਉਹਨਾਂ ਦਾ ਮੂੰਹ ਹੁੰਦਾ ਤੇ ਉਹ ਨਮਾਜ਼ ਅਦਾ ਕਰਦੇ ਆ। ਸੋ ਇਹਦੇ ਤੋਂ ਇਹ ਸ਼ੱਕ ਪੈਂਦਾ ਕਿ ਇਹ ਮਸਜਿਦ ਹੋਏਗੀ ਕਿਸੇ ਸਮੇਂ ਦੇ ਵਿੱਚ।
ਠੀਕ ਹੈ ਜੀ। ਸਰਦਾਰ ਸੁਖਪਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਜਾਣਕਾਰੀ ਦੇ ਦਈਏ ਜੀ ਵੀ ਇਹ ਕੋਈ ਦੂਰ ਨਹੀਂ ਹੈਗਾ, ਕੋਈ ਭਕਨਾ ਕਲਾਂ ਤੋਂ ਕੋਈ 3-4 ਕਿਲੋਮੀਟਰ ਦੂਰ ਆ। ਤੇ ਜੇ ਤੁਸੀਂ ਪੁਰਾਤਨ ਕੋਈ ਬਿਲਡਿੰਗਾਂ ਵੇਖਣ ਦੇ ਸ਼ੌਕੀਨ ਹੈਗੇ ਜੇ ਜਾਂ ਇਤਿਹਾਸ ਦੇ ਪੰਨਿਆਂ ਤੋਂ ਕੁਝ ਨਾ ਕੁਝ ਖੋਜਣਾ ਚਾਹੁੰਦੇ ਜੇ, ਤੇ ਤੁਸੀਂ ਜ਼ਰੂਰ ਇੱਥੇ ਤੁਸੀਂ ਆ ਸਕਦੇ ਜੇ। ਬਿਲਕੁਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਰਨ ਛੋਹ ਪ੍ਰਾਪਤ ਗੁਰੂਸਰ ਸਤਰਾਣੀ ਸਾਹਿਬ ਦੇ ਬਿਲਕੁਲ ਲਾਗੇ ਆ, ਇਹ ਸਾਰੀ ਬਿਲਡਿੰਗ ਬਣੀ ਹੋਈ ਆ। ਤੇ ਅਖੀਰ ਦੇ ਵਿੱਚ ਸੁਖਪਾਲ ਸਿੰਘ ਜੀ, ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਆ?
ਮੈਂ ਤੇ ਦੇਖੋ ਜੀ, ਇਹ ਸੰਦੇਸ਼ ਦੇਣਾ ਚਾਹੁੰਦਾ, ਧਰਮ ਕੋਈ ਮਾੜਾ ਨਹੀਂ ਹੁੰਦਾ, ਹਰੇਕ ਧਰਮ ਦਾ ਆਦਰ ਕਰਨਾ ਚਾਹੀਦਾ ਹੈ। ਲੇਕਿਨ ਜਿਹੜਾ ਸਾਡਾ ਅਲੋਪ ਹੋ ਰਿਹਾ ਪੁਰਾਤਨ ਸੱਭਿਆਚਾਰ, ਇਹਨੂੰ ਸਾਂਭਣ ਦੀ ਬਹੁਤ ਲੋੜ ਆ। ਪੁਰਾਤੱਤਵ ਵਿਭਾਗ ਨੂੰ ਵੀ ਚਾਹੀਦਾ ਕਿ ਇਹੋ ਜਿਹੀਆਂ ਬਿਲਡਿੰਗਾਂ ਜਿਹੜੀਆਂ ਪੁਰਾਣਾ ਜਿਹੜਾ ਭਵਨ ਕਲਾ ਨਿਰਮਾਣ ਆ, ਉਹਨੂੰ ਸਾਂਭਿਆ ਜਾਵੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਦੱਸ ਸਕੀਏ ਸਾਡੇ ਵੱਡੇ ਵਡੇਰੇ ਕਿੱਡੇ ਮਾਹਿਰ ਸਨ। ਜਿੱਧਰ ਇਕੱਲੇ ਇੰਜੀਨੀਅਰ ਹੋਣ ਨਹੀਂ ਹੈਗੇ, ਉਸ ਟਾਈਮ ਤੇ ਇੰਜੀਨੀਅਰ ਸਨ, ਬਹੁਤ ਬਹੁਤ ਦਿਮਾਗ ਸੀ। ਸੋ ਪੁਰਾਣੀ ਵਿਰਾਸਤ, ਪੁਰਾਣੀਆਂ ਬਿਲਡਿੰਗਾਂ, ਇਹਨਾਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਸੋ ਮੈਂ ਇਹ ਸੰਦੇਸ਼ ਜਿਹੜਾ ਦਰਸ਼ਕਾਂ ਤੱਕ ਦੇਣਾ ਚਾਹੁੰਦਾ ਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਲਈ, ਮਿਹਰਬਾਨੀ।